ਪੰਜਾਬ 'ਚ ਪਰਾਲੀ ਸਾੜਨ ਦੇ 484 ਮਾਮਲੇ ਜਿਹੜੇ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਤਰਨ ਤਾਰਨ ਅਤੇ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ FIR ਜਿਹੜੀਆਂ ਉਹ ਦਰਜ ਕੀਤੀਆਂ ਗਈਆਂ ਨੇ ਤੇ 11,45,000 ਦਾ ਜੁਰਮਾਨਾ ਲੱਗਿਆ ਹੈ। ਤੇ ਰਿਕਵਰ ਜਿਹੜਾ ਕੀਤਾ ਗਿਆ ਉਸ ਦੀ ਗੱਲ ਕਰ ਲਈਏ ਤੇ ਰਿਕਵਰ 11,40,000 ਰਿਕਵਰ ਕੀਤਾ ਗਿਆ। ਪਰਾਲੀ ਸਾੜਨ ਦੇ ਜਿਹੜੇ ਲਗਾਤਾਰ ਕਈ ਮਾਮਲੇ ਜਿਹੜੇ ਆ ਸਾਹਮਣੇ ਆਏ ਨੇ ਤੇ ਉਹਨਾਂ ਦੇ ਵਿੱਚ ਹੁਣ ਸਭ ਤੋਂ ਵੱਧ ਜਿਹੜੀ ਗੱਲ ਕਰ ਲਈਏ ਅੰਮ੍ਰਿਤਸਰ ਅਤੇ ਤਰਨ ਤਾਰਨ ਦੇ ਵਿੱਚ ਇਹ ਮਾਮਲੇ ਸਾਹਮਣੇ ਆਏ ਆ। 484 ਮਾਮਲੇ ਜਿਹੜੇ ਹੁਣ ਸਾਹਮਣੇ ਆਏ ਨੇ ਪੰਜਾਬ 'ਚ ਪਰਾਲੀ ਸਾੜਨ ਦੇ। ਪਰਾਲੀ ਸਾੜਨ ਵਾਲਿਆਂ ਤੇ 11,45,000 ਦਾ ਜੁਰਮਾਨਾ ਲਗਾਇਆ ਗਿਆ ਤੇ ਰਿਕਵਰ ਕੀਤਾ ਗਿਆ 7,40,000 ਦਾ ਜੁਰਮਾਨਾ। ਤੇ ਹੁਣ ਤੱਕ ਦੀ ਗੱਲ ਕਰ ਲਈਏ ਤੇ 184 FIR ਦਰਜ ਕੀਤੀਆਂ ਗਈਆਂ, ਜਿਨ੍ਹਾਂ 'ਚ 61 FIR ਦੀ ਗੱਲ ਕਰ ਲਈਏ ਤਰਨ ਤਾਰਨ 'ਚ ਅਤੇ 53 FIR Amritsar ਦੇ ਵਿੱਚ ਦਰਜ ਕੀਤੀਆਂ ਗਈਆਂ। ਇਸ ਤਰ੍ਹਾਂ ਕਈ ਸਾਰੇ ਮਾਮਲੇ ਜਿਹੜੇ ਉਹ ਵੀ ਸਾਹਮਣੇ ਆਏ ਨੇ ਤਾਂ ਸਭ ਤੋਂ ਵੱਧ ਤਰਨ ਤਾਰਨ ਅਤੇ ਅੰਮ੍ਰਿਤਸਰ ਦੇ ਵਿੱਚ FIR ਦਰਜ ਕੀਤੀਆਂ ਗਈਆਂ। ਤੇ ਇਸ ਬਾਰੇ ਪੂਰੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਵਿਨੀਤ। ਵਿਨੀਤ, ਕੀ ਕੋਈ ਜਾਣਕਾਰੀ ਹੈ ਇੰਨੇ ਮਾਮਲੇ ਜਿਹੜੇ ਸਾਹਮਣੇ ਆਏ ਆ?
ਬਿਲਕੁਲ, ਦੇਖੋ, ਪੰਜਾਬ ਦੇ ਵਿੱਚ ਲਗਾਤਾਰ ਸਰਕਾਰ ਦੀ ਕੋਸ਼ਿਸ਼ ਰਹੀ ਹੈ ਕਿ ਇਸ ਵਾਰ ਪਰਾਲੀ ਜਿਹੜੀ ਹੈ ਘੱਟ ਸਾੜੀ ਜਾਏ ਔਰ ਜਿਸ ਢੰਗ ਦੇ ਨਾਲ ਸੁਪਰੀਮ ਕੋਰਟ ਦੀ NGT ਦੀ ਗਾਈਡਲਾਈਨਸ ਸੀ, ਉਸ ਦੇ ਮੁਤਾਬਿਕ punjab pollution ਬੋਰਡ ਜਿਹੜਾ ਉਹ ਪਰਾਲੀ ਸਾੜਨ ਵਾਲਿਆਂ ਦੇ ਖਿਲਾਫ ਐਕਸ਼ਨ ਵੀ ਲੈਂਦਾ ਹੋਇਆ ਨਜ਼ਰ ਆਇਆ। ਹੁਣ ਤੱਕ ਤੇ ਜੇਕਰ ਅੰਕੜਿਆਂ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਜਿਹੜੇ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ, ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹਾਲਾਂਕਿ ਘਾਟ ਆਈ ਹੈ, ਕਿਉਂਕਿ ਪਿਛਲੇ ਸਾਲ ਵੱਡੇ ਪੱਧਰ ਤੇ ਪਰਾਲੀ ਸਾੜੀ ਗਈ ਸੀ, ਲੇਕਿਨ ਇਸ ਵਾਰ ਪਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ ਘਾਟ ਆਈ ਹੈ। ਹੁਣ ਤੱਕ ਜੇਕਰ ਅੰਕੜਿਆਂ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਤਕਰੀਬਨ 484 ਮਾਮਲੇ ਜਿਹੜੇ ਨੇ ਸਾਹਮਣੇ ਆਏ ਪਰਾਲੀ ਸਾੜਨ ਦੇ। ਇਹਨਾਂ ਦੇ ਵਿੱਚ 11,45,000 ਰੁਪਏ ਦਾ ਜੁਰਮਾਨਾ ਜਿਹੜਾ ਉਹ punjab pollution ਕੰਟਰੋਲ ਬੋਰਡ ਦੀ ਤਰਫੋਂ ਲਾਇਆ ਗਿਆ, ਜਿਸ ਦੇ ਵਿੱਚ 7,40,000 ਦੀ ਰਿਕਵਰੀ ਜਿਹੜੀ ਹੈ ਉਹ ਵੀ ਕਰ ਦਿੱਤੀ ਗਈ ਹੈ। ਹੁਣ ਤੱਕ 184 FIR ਜਿਹੜੀਆਂ ਨੇ ਦਰਜ ਹੋਈਆਂ ਨੇ। ਕੱਲੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ 61 FIR ਜਿਹੜੀਆਂ ਨੇ ਦਰਜ ਹੋਈਆਂ ਨੇ। ਇਸੇ ਤਰ੍ਹਾਂ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ 53 FIR ਜਿਹੜੀਆਂ ਨੇ ਉਹ ਦਰਜ ਹੋਈਆਂ ਨੇ। ਇਸ ਦੇ ਨਾਲ ਹੀ 187 ਰੈੱਡ ਐਂਟਰੀਆਂ ਵੀ ਫਾਰਮ ਰਿਕਾਰਡ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ, ਯਾਨੀ ਫਰਦ ਤੇ ਜਮਾਬੰਦੀਆਂ ਦੇ ਵਿੱਚ ਵੀ ਰੈੱਡ ਐਂਟਰੀਆਂ ਕੀਤੀਆਂ ਗਈਆਂ ਨੇ। 187 ਮਾਮਲੇ ਜਿਹੜੇ ਨੇ ਉਹ ਦਰਜ ਹੋਏ ਨੇ। ਯਾਨੀ ਓਵਰਆਲ ਹਾਲਾਂਕਿ ਘਾਟ ਜ਼ਰੂਰ ਹੋਈ ਹੈ ਪਰਾਲੀ ਜਲਾਉਣ ਦੇ ਮਾਮਲਿਆਂ ਦੇ ਵਿੱਚ, ਲੇਕਿਨ ਹਜੇ ਵੀ ਪਰਾਲੀ ਜਲਾਉਣ ਦੇ ਕਈ ਮਾਮਲੇ ਜਿਹੜੇ ਨੇ ਸਾਹਮਣੇ ਆਏ ਨੇ, ਜਿਨ੍ਹਾਂ ਆਧਾਰ ਤੇ ਸਿੱਧੇ ਤੌਰ ਤੇ punjab pollution ਬੋਰਡ ਜਿਹੜਾ ਉਹ ਕਾਰਵਾਈ ਕਰਦਾ ਨਜ਼ਰ ਆ ਰਿਹਾ ਜੀ।
ਬਿਲਕੁਲ ਵਿਨੀਤ, ਮਾਮਲੇ ਜਿਹੜੇ ਹਜੇ ਵੀ ਸਾਹਮਣੇ ਆ ਰਹੇ ਨੇ, ਪਰ ਪਿਛਲੇ ਸਾਲ ਨਾਲੋਂ ਇਸ ਸਾਲ ਜਿਹੜੇ ਆ ਪਰਾਲੀ ਸਾੜਨ ਦੇ ਮਾਮਲੇ ਜਿਹੜੇ ਬੇਹੱਦ ਘੱਟ ਆਏ ਤੇ ਕਿਸਾਨਾਂ ਨੂੰ ਵੀ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਵੀ ਅਵੇਅਰ ਜਿਹੜਾ ਉਹ ਕੀਤਾ ਜਾ ਰਿਹਾ।
ਬਿਲਕੁਲ, ਦੇਖੋ, ਅਵੇਅਰ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਮਸ਼ੀਨਰੀ ਵੀ ਦਿੱਤੀ ਜਾ ਰਹੀ ਹੈ। ਹਾਲਾਂਕਿ ਕੇਂਦਰ ਨੂੰ ਵੀ ਅਪੀਲ ਕੀਤੀ ਗਈ ਸੀ ਕਿ ਕੇਂਦਰ ਜਿਹੜਾ ਕਿਸਾਨਾਂ ਦੀ ਬਾਂਹ ਫੜੇ, ਕਿਉਂਕਿ ਇਸ ਵਕਤ ਕਿਸਾਨੀ ਜਿਹੜੀ ਪਹਿਲਾਂ ਹੀ ਨੁਕਸਾਨ ਝੇਲ ਰਹੀ ਹੈ, ਕਿਉਂਕਿ ਹੜ੍ਹਾਂ ਦੀ ਮਾਰ ਆਈ, ਹੜ੍ਹਾਂ ਦੀ ਮਾਰ ਕਰਕੇ ਸੈਂਕੜੋ ਏਕੜ ਫਸਲ ਜਿਹੜੀ ਹੈ ਉਹ ਬਰਬਾਦ ਹੋ ਗਈ। ਜਿਹੜੀ ਫਸਲ ਬਚੀ ਉਸ ਦੇ ਵਿੱਚ ਜਦੋਂ ਝਾੜ ਕੱਢੇ ਗਏ ਤਾਂ ਉਸ ਤੋਂ ਬਾਅਦ ਜਿਹੜੀ ਪਰਾਲੀ ਬਚੀ, ਉਸ ਪਰਾਲੀ ਦੇ ਨਿਪਟਾਨ ਲਈ ਕਿਸਾਨਾਂ ਕੋਲ ਵਿਵਸਥਾ ਨਹੀਂ ਸੀ। ਇਸ ਕਰਕੇ ਕਈ ਥਾਵਾਂ ਦੇ ਉੱਪਰ ਕਿਸਾਨਾਂ ਨੂੰ ਉਹ ਜਿਹੜਾ ਝਾੜ ਹੈ, ਜਿਹੜੀ ਉਹ ਪਰਾਲੀ ਹੈ, ਉਹ ਸਾੜਨੀ ਪਈ। ਇਸੇ ਕਰਕੇ ਉਹ ਮਾਮਲੇ ਜਿਹੜੇ ਨੇ ਸਾਹਮਣੇ ਆਏ ਨੇ। ਔਰ ਖਾਸ ਕਰਕੇ ਅੰਮ੍ਰਿਤਸਰ ਦੀ ਗੱਲ ਕਰੀਏ, ਤਰਨ ਤਾਰਨ ਦੀ ਗੱਲ ਕਰੀਏ ਜਾਂ ਫਰੀਦਕੋਟ ਦੀ ਗੱਲ ਕਰੀਏ, ਉੱਥੇ ਮਾਮਲਿਆਂ ਦੇ ਵਿੱਚ ਸੰਖਿਆ ਜਿਹੜੀ ਹੈ ਉਹ ਜ਼ਿਆਦਾ ਹੈ। ਬਾਕੀ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਜ਼ਿਆਦਾ ਗਿਣਤੀ ਦੇ ਵਿੱਚ ਮਾਮਲੇ ਜਿਹੜੇ ਨੇ ਉਹ ਸਾਹਮਣੇ ਨਹੀਂ ਆਏ। ਇਸੇ ਕਰਕੇ ਕਿਤੇ ਨਾ ਕਿਤੇ ਸਰਕਾਰ ਦੀ ਵੀ ਸ਼ਲਾਘਾ ਬਣਦੀ ਹੈ ਕਿ ਉਹਨਾਂ ਨੇ ਜਿਹੜੇ ਉਪਰਾਲੇ ਕੀਤੇ ਸੀ, ਕਿਸਾਨਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਸਾਨਾਂ ਨੂੰ ਮਸ਼ੀਨਰੀ ਉਪਲਬਧ ਕਰਾਈ ਸੀ, ਉਸ ਦਾ ਫਾਇਦਾ ਹੋਇਆ ਕਿ ਇਸ ਵਾਰ ਇੰਨੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਪਰਾਲੀ ਜਿਹੜੀ ਹੈ ਉਹ ਸਾਹਮਣੇ ਸਾੜਨ ਦੇ ਮਾਮਲੇ ਸਾਹਮਣੇ ਨਹੀਂ ਆਏ। ਹਾਲਾਂਕਿ 484 ਮਾਮਲੇ ਜ਼ਰੂਰ ਆਏ ਨੇ ਔਰ ਇਹਨਾਂ ਦੇ ਉੱਪਰ ਸਿੱਧੇ ਤੌਰ ਤੇ ਜਿਹੜਾ punjab pollution ਬੋਰਡ ਹੈ ਉਸ ਦੀ ਤਰਫੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ। ਕਾਰਵਾਈ ਦੇ ਵਿੱਚ ਵੱਡਾ ਜੁਰਮਾਨਾ ਲਾਇਆ ਗਿਆ, FIR ਵੀ ਦਰਜ ਕੀਤੀਆਂ ਗਈਆਂ ਨੇ, ਇਸ ਤੋਂ ਇਲਾਵਾ ਰੈੱਡ ਐਂਟਰੀ ਵੀ ਕਰ ਦਿੱਤੀ ਗਈ ਹੈ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਆਹ ਸਾਲ ਤੇ ਹੁਣ ਕਿਤੇ ਨਾ ਕਿਤੇ ਆਹ ਸੀਜ਼ਨ ਤੇ ਨਿਕਲ ਚੁੱਕਿਆ, ਅਗਲੇ ਸੀਜ਼ਨ ਦੇ ਵਿੱਚ ਹੋਰ ਕਿੰਨੇ ਉਪਰਾਲੇ ਹੁੰਦੇ ਨੇ ਕਿ ਪੰਜਾਬ ਜਿਹੜਾ ਉਹ ਪਹਿਲਾ ਸੂਬਾ ਬਣੇ ਜਿੱਥੇ ਪਰਾਲੀ ਸਾੜਨ ਦਾ ਇੱਕ ਵੀ ਮਾਮਲਾ ਜਿਹੜਾ ਸਾਹਮਣੇ ਨਾ ਆ ਸਕੇ। ਜੀ।
ਧੰਨਵਾਦ ਤਮਾਮ ਜਾਣਕਾਰੀ ਲਈ। ਤੇ ਮੇਰੇ ਸਹਿਯੋਗੀ ਵਿਨੇ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਹੈ ਕਿ ਪਰਾਲੀ ਸਾੜਨ ਦੇ ਜਿਹੜੇ 484 ਮਾਮਲੇ ਜਿਹੜੇ ਸਾਹਮਣੇ ਆਏ ਨੇ, ਪਰਾਲੀ ਸਾੜਨ ਵਾਲਿਆਂ ਤੇ 11,45,000 ਦਾ ਜੁਰਮਾਨਾ ਵੀ ਲਗਾਇਆ ਗਿਆ ਤੇ ਰਿਕਵਰ ਕੀਤਾ ਗਿਆ 7,40,000 ਦਾ ਜੁਰਮਾਨਾ। ਤਾਂ ਹੁਣ ਤੱਕ 184 ਜਿਹੜੇ FIR ਦਰਜ ਕੀਤੀ ਗਈ ਹੈ ਤੇ ਸਭ ਤੋਂ ਵੱਧ ਗੱਲ ਕਰ ਲਈਏ ਤੇ ਸਭ ਤੋਂ ਵੱਧ FIR ਮਾਮਲੇ ਜਿਹੜੇ ਦਰਜ ਹੋਏ ਨੇ ਤਰਨਤਾਰਨ ਅਤੇ ਅੰਮ੍ਰਿਤਸਰ ਦੇ ਵਿੱਚ ਦਰਜ ਕੀਤੇ ਗਏ ਨੇ। ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕਿਸਾਨਾਂ ਨੂੰ ਜਿਹੜਾ ਅਵੇਅਰਨੈਸ ਵੀ ਦਿੱਤੀ ਜਾ ਰਹੀ ਹੈ, ਅਵੇਅਰ ਵੀ ਕੀਤਾ ਜਾ ਰਿਹਾ ਤੇ ਪਰਾਲੀ ਸਾੜਨ ਦੇ ਲਈ ਉਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਪਰਾਲੀ ਜਿਹੜੀ ਹੈ ਨਾ ਸਾੜੀ ਜਾਵੇ। ਜੇਕਰ ਉਹ ਪਰਾਲੀ ਸਾੜਦੇ ਨੇ ਤੇ ਜਿਹੜਾ ਮੌਸਮ ਆ, ਜਿਹੜਾ ਵਾਤਾਵਰਨ ਜਿਹੜਾ ਉਹ ਬੇਹੱਦ ਖਰਾਬ ਹੋ ਜਾਂਦਾ। ਇਸ ਲਈ ਕਈ ਤਰੀਕਿਆਂ ਨਾਲ ਉਹਨਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਤੇ ਕਈ ਸਾਰੀਆਂ ਮਸ਼ੀਨਰੀਆਂ ਜਿਹੜੀਆਂ ਉਹਨਾਂ ਦੀ ਮਦਦ ਲਈ ਵੀ ਉਹਨਾਂ ਨੂੰ ਕਿਹਾ ਗਿਆ।